ਸਾਡੀਆਂ ਪਾਰਟਿਸਿਪੈਂਟਸ, ਸਾਡੇ ਸਕੂਲ ਦੀਆਂ ਬੱਚੀਆਂ ਤੇ ਮਾਵਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀ ਬਹੁਤ-ਬਹੁਤ ਮੁਬਾਰਕਬਾਦ, ਸੰਕਰਾਂਤ ਦੀ ਬਹੁਤ-ਬਹੁਤ ਮੁਬਾਰਕਾਂ। ਤੇ ਇਹ ਅੱਜ ਜੋ ਪੰਜਾਬ ਸਰਕਾਰ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਅਸੀਂ ਲੋਹੜੀ ਦਾ ਜਿਹੜਾ ਇੱਕ ਸਿਰਫ ਇਹੀ ਰਹਿੰਦਾ ਸੀ ਕਿ ਜਦੋਂ ਬੇਟਾ ਹੁੰਦਾ ਉਦੋਂ ਹੀ ਮਨਾਈ ਜਾਂਦੀ ਹੈ। ਹੁਣ ਅਸੀਂ ਦੇਖਿਆ ਹੈ ਕਿ ਥੋੜਾ ਲੋਕਾਂ ਦੀ ਸੋਚ ਵਿੱਚ ਵੀ ਉਹ ਬਦਲਾਅ ਆ ਰਿਹਾ ਹੈ। ਤੇ ਅਸੀਂ ਇੱਥੇ ਜਿੰਨੀਆਂ ਵੀ ਸਾਡੀਆਂ ਮਾਵਾਂ ਹੈ ਜਿਨ੍ਹਾਂ ਨੇ ਬੇਟੀਆਂ ਨੂੰ ਜਨਮ ਦਿੱਤਾ ਹੈ, ਉਹਨਾਂ ਨੂੰ ਅੱਜ ਇੱਥੇ ਅਸੀਂ ਆਨਰ ਕਰਨਾ ਚਾਹੁੰਦੇ ਸੀ, ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਸੀ, ਕਿਉਂਕਿ ਅਸੀਂ ਇਹ ਚਾਹੁੰਦੇ ਕਿ ਤੁਸੀਂ ਇਹਨਾਂ ਦੇ ਲਈ ਰੋਲ ਮਾਡਲ ਬਣੋ, ਇਹਨਾਂ ਬੱਚਿਆਂ ਨੂੰ ਉਹ ਇੱਕ ਇਸ ਤਰੀਕੇ ਦਾ ਮਾਹੌਲ ਦਿਓ ਤਾਂ ਕਿ ਇਹ ਅੱਗੇ ਜਾ ਕੇ ਜੋ ਵੀ ਆਪਣੇ ਜੀਵਨ ਦੇ ਵਿੱਚ ਕਰਨਾ ਚਾਹੁੰਦੀਆਂ ਹੈ ਉਹ ਕਰ ਸਕਣ, ਜੋ ਵੀ ਆਪਣਾ ਮੁਕਾਮ ਹਾਸਿਲ ਕਰਨਾ ਚਾਹੁੰਦੀਆਂ ਹੈ ਉਹ ਕਰ ਸਕਣ। ਤੁਸੀਂ ਸਾਹਮਣੇ ਦੇਖ ਰਹੇ ਹੋ ਸਾਰੇ ਸਾਡੇ ਫੀਮੇਲ ਆਫੀਸਰਸ ਬੈਠੇ ਹੋਏ ਹੈ ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਜੋ ਇਹ ਸੋਚਦੇ ਸੀ, ਕਿਉਂਕਿ ਇਹਨਾਂ ਦੇ ਘਰ ਵਾਲਿਆਂ ਨੇ, ਇਹਨਾਂ ਦੇ ਪੇਰੈਂਟਸ ਨੇ ਇਹਨਾਂ ਨੂੰ ਇੰਨਾ ਸਪੋਰਟ ਕੀਤਾ ਹੈ ਕਿ ਅੱਜ ਤੁਹਾਡੇ ਸਾਹਮਣੇ ਬੈਠੇ ਹੋਏ ਹੈ। ਸੋ ਮੈਂ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਤੇ ਇਹੀ ਆਸ ਕਰਦੀ ਹਾਂ ਕਿ ਤੁਸੀਂ ਆਪਣੀ ਬੇਟੀਆਂ ਨੂੰ ਜੋ ਹੈ ਉਹ, ਮੈਂ ਇਹ ਨਹੀਂ ਬੋਲਾਂਗੀ ਕਿ ਬੇਟਿਆਂ ਵਾਂਗੂ ਕਰੋਗੇ, ਕਿਉਂਕਿ ਅਸੀਂ ਉਹ ਬੇਟੇ ਨੂੰ ਓਨਾ ਉੱਚਾ ਦਰਜਾ ਹੀ ਨਹੀਂ ਦਿੰਦੇ ਆ। ਅਸੀਂ ਬੇਟੀਆਂ ਨੂੰ ਇੰਨਾ ਸਟਰੋਂਗ ਕਰਾਂਗੇ ਕਿ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ, ਤਾਂ ਜੋ ਆਪਣੀ ਲਾਈਫ ਦੇ ਵਿੱਚ ਉਹ ਅਚੀਵ ਕਰਨਾ ਚਾਹੁੰਦੀਆਂ ਹੈ ਉਹ ਤੁਸੀਂ ਉਹਨਾਂ ਨੂੰ ਉਹਨਾਂ ਦੀ ਸਪੋਰਟ ਬਣ ਕੇ ਉਹਨਾਂ ਦੇ ਨਾਲ ਹਮੇਸ਼ਾ ਰਹੋ। ਤੇ ਸਾਰੀਆਂ ਮਾਵਾਂ ਨੂੰ ਵੀ ਕਿ ਤੁਹਾਨੂੰ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ ਹਰ ਸਟੈਪ ਦੇ ਵਿੱਚ ਤੁਹਾਡਾ ਸਹਿਯੋਗ ਦੇਗਾ। ਤੁਸੀਂ ਕਿਸੇ ਵੀ ਤਰੀਕੇ ਦਾ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ ਹੋ, ਉਹਦੇ ਲਈ ਜੋ ਤੁਹਾਨੂੰ ਸਹਿਯੋਗ ਚਾਹੀਦਾ ਹੈ ਉਹ ਮਹਿਕਮਾ ਤੁਹਾਡੇ ਨਾਲ ਹੈ। ਅੱਜ ਤੁਸੀਂ ਆਸੇ-ਪਾਸੇ ਆਪਣੀਆਂ ਜਿੰਨੀਆਂ ਸਟਾਲਸ ਦੇਖੋਗੇ, ਇਹ ਸਾਰੀਆਂ ਹੀ ਘਰ ਬੈਠੀਆਂ ਔਰਤਾਂ ਨੇ ਹੀ ਸੈਟਅਪ ਕੀਤੀ ਹੋਈ ਹੈ। ਇਹਨਾਂ ਵਿੱਚੋਂ ਕੋਈ ਵੀ ਇਸ ਤਰੀਕੇ ਦੀ ਸਟਾਲ ਨਹੀਂ ਕਿ ਜਿਨ੍ਹਾਂ ਦਾ ਕੋਈ ਕਮਰਸ਼ੀਅਲ ਸੈਟਅਪ ਹੋਵੇ ਜਾਂ ਉਹਨਾਂ ਦੀਆਂ ਦੁਕਾਨਾਂ ਹੋਣ ਤਾਂ ਉਹ ਇੱਥੇ ਆ ਕੇ ਕਰ ਰਹੇ ਆ। ਇਹ ਸਾਰੀਆਂ ਉਹ ਔਰਤਾਂ ਹੈ ਜਿਹੜੀਆਂ ਪਿੰਡਾਂ ਵਿੱਚੋਂ ਮਿਲ ਕੇ ਇਹਨਾਂ ਨੇ ਆਪਣੀ ਗਰੁੱਪ ਬਣਾਈ ਹੈ ਤੇ ਫਿਰ ਆਪਣਾ ਰੋਜ਼ਗਾਰ ਦਾ ਸਾਧਨ ਆਪ ਹੀ ਬਣਾਇਆ ਹੈ ਪਰਿਵਾਰਾਂ ਨੇ ਮਿਲ ਕੇ। ਸੋ ਇਹ ਵੀ ਤੁਹਾਡੇ ਲਈ ਇੱਕ ਮਾਰਗਦਰਸ਼ਕ ਨੇ, ਇਹਨਾਂ ਨੂੰ ਦੇਖ ਕੇ ਤੁਸੀਂ ਵੀ ਪ੍ਰੇਰਿਤ ਹੋਵੋ ਤੇ ਆਪਣੇ ਲਾਈਫ ਵਿੱਚ ਜੋ ਵੀ ਛੋਟਾ ਤੋਂ ਛੋਟਾ ਤੁਸੀਂ ਕੰਮ ਆਪਣੇ ਚਾਹੇ ਘਰ ਵਿੱਚ ਬੈਠ ਕੇ, ਆਪਣੇ ਇੱਕ ਕਮਰੇ ਦੇ ਵਿੱਚ ਬੈਠ ਕੇ ਵੀ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਮੇਰੀ ਜਿਹੜੀਆਂ ਵਿਸ਼ਿਜ਼ ਹੈ ਉਹ ਸਾਰਿਆਂ ਦੇ ਨਾਲ ਹੈ। Thank you.
ਪਿੱਛੇ ਜਾਓ। ਸਰ, ਪਿੱਛੇ ਹੋ ਤੁਸੀਂ ਯਾਰ, ਪਿੱਛੇ ਜਾ ਯਾਰ। ਚਲੋ ਵੀ ਚਲੋ।
ਸਤਵੀਰ ਮੈਡਮ, ਚੱਲ ਪਏ, ਚੱਲ ਜਾਓ।
ਆ ਮੈਡਮ ਕੋਲੇ ਇੱਧਰ, ਸ਼ਿਵਾਨੀ ਕੋਲੇ। ਆ ਹੈਗੇ ਆ ਸੰਦੀਪ। ਉਹ ਸੰਦੀਪ। ਉਹ ਮੈਂ ਹੈਗੇ ਆ, ਕਿਉਂ ਭੱਜਿਆ ਫਿਰ?
ਚੱਕ
ਯਾਰ, ਚਾੜੋ ਮਾੜਾ ਸਾਈਡ।
ਬੱਚੇ ਨੂੰ ਪਿੱਛੇ ਕਰਿਓ ਮਾੜਾ ਜਿਹਾ। ਬੱਚੇ ਨੂੰ ਪਿੱਛੇ ਕਰਿਓ।
ਈਸਰ ਆਏ, ਦਲਿੱਦਰ ਜਾਏ।